Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਬ੍ਰੈਡ ਵਾਲੇ ਪਕੌੜੇ, ਤੇ ਬਾਹਰ ਬਾਰਿਸ਼ ਵੀ ਹੁੰਦੀ ਪਈ ਸੀਗੀ ਤੇ ਅੱਜ ਦਿਲ ਕਰਦਾ ਸੀ ਪਕੌੜੇ ਬਣਾਉਣ ਨੂੰ, ਤੇ ਸਾਡੇ ਕੋਲ ਆਲੂ ਵੀ ਬਚੇ ਪਏ ਸੀ। ਮੈਂ ਕੱਲ ਆਲੂ ਦੇ ਪਰੌਂਠੇ ਬਣਾਏ ਸੀਗੇ ਤੇ ਉਹ ਆਲੂ ਬਚੇ ਹੋਏ ਆ, ਤੇ ਥੋੜੀ ਜਿਹੀ ਬ੍ਰੈਡ ਪਈ ਸੀਗੀ, ਆਪਾਂ ਥੋੜਾ ਜਿਹਾ ਵੇਸਣ ਵੀ ਲੈ ਲਿਆ ਹੋਇਆ। ਤੇ ਹੁਣ ਅਸੀਂ ਇਹਨਾਂ ਦੇ ਜਿਹੜੇ ਪਕੌੜੇ ਬਣਾਵਾਂਗੇ, ਤੁਹਾਨੂੰ ਦੱਸਦੇ ਹਾਂ ਬਚੀਆਂ ਹੋਈਆਂ ਚੀਜ਼ਾਂ ਕਿੱਦਾਂ ਇਸਤੇਮਾਲ ਕਰਦੇ ਅਸੀਂ। ਅਸੀਂ ਹੁਣ ਵੇਸਣ ਦੇ ਵਿੱਚ ਹਲਕੇ ਜਿਹੇ ਮਸਾਲੇ ਪਾਵਾਂਗੇ ਤਾਂ ਕਿ ਇਹਦੇ ਆਲੂਆਂ ਦੇ ਵਿੱਚ ਤੇ ਪਏ ਹੀ ਹੈ, ਜਿੰਨਾ ਕੁ ਵੇਸਣ ਉਹਦੇ ਅਕੋਰਡਿੰਗ ਹੀ ਪਾਉਣਾ ਅਸੀਂ। ਨਮਕ ਪਾ ਲਿਆ, ਗਰਮ ਮਸਾਲਾ ਪਾ ਲਿਆ, ਹਲਕੀ ਜਿਹੀ ਲਾਲ ਮਿਰਚ ਪਾ ਲਈਏ, ਜ਼ਿਆਦਾ ਨਹੀਂ। ਹਲਕਾ ਜਿਹਾ ਜੀਰਾ ਪਾ ਲਾਂਗੇ। ਅਜਵਾਇਣ ਪਾ ਰਹੇ ਹਾਂ ਜੀ, ਬਿਲਕੁਲ ਥੋੜੀ ਜਿਹੀ। ਨਾਲ ਹੀ ਅਸੀਂ ਪਾਵਾਂਗੇ ਮਿੱਠਾ ਸੋਡਾ, ਜਿਹਦੇ ਨਾਲ ਕਿ ਫਲਫੀ ਹੋ ਜਾਣੇ ਪਕੌੜੇ। ਹੁਣ ਅਸੀਂ ਇਹਨੂੰ ਪਾਣੀ ਦੇ ਨਾਲ ਘੋਲ ਲਾਂਗੇ। ਅਸੀਂ ਇਹਦੇ 'ਚ ਨਾ ਬ੍ਰੈਡ ਡਿਬੋਣਾ ਹੈ, ਉਹਦੇ ਵਾਸਤੇ ਸਾਨੂੰ ਨਾ ਪਤਲਾ ਜਿਹਾ ਚਾਹੀਦਾ ਵੇਸਣ, ਮਤਲਬ ਬਹੁਤ ਹਾਰਡ ਵੀ ਨਾ ਹੋਵੇ ਤੇ ਜ਼ਿਆਦਾ ਪਤਲਾ ਵੀ ਨਹੀਂ। ਤੇ ਗੈਸ ਦੇ ਉੱਪਰ ਅਸੀਂ ਕੜਾਈ ਰੱਖੀ ਹੋਈ ਹੈ, ਉਹਦੇ 'ਚ ਨਾ ਮਸਟਰਡ ਆਇਲ ਪਾਇਆ ਹੋਇਆ ਆ, ਉਹ ਗਰਮ ਹੋ ਰਿਹਾ। ਅਸੀਂ ਉਨੀ ਦੇਰ ਆਪਣਾ ਵੇਸਣ ਘੋਲ ਕੇ ਰੈਡੀ ਕਰਾਂਗੇ। ਵੇਸਣ ਸਾਡਾ ਰੈਡੀ ਹੋ ਗਿਆ, ਘੋਲ ਕੇ ਰੈਡੀ ਕਰ ਲਿਆ। ਤੇ ਹੁਣ ਅਸੀਂ ਬਣਾਵਾਂਗੇ ਬ੍ਰੈਡ ਰੋਲ। ਉਹਦੇ ਲਈ ਅਸੀਂ ਲਿਆ ਜੀ ਪਾਣੀ, ਇਹਦੇ 'ਚ ਅਸੀਂ ਬ੍ਰੈਡ ਨੂੰ ਭਿਗੋਵਾਂਗੇ। ਇੱਦਾਂ ਇਹਨੂੰ ਅਸੀਂ ਚੰਗੀ ਤਰ੍ਹਾਂ ਨਿਚੋੜ ਲੈਣਾ ਤਾਂ ਕਿ ਵਿੱਚ ਪਾਣੀ ਨਾ ਰਵੇ। ਇਹ ਜਿਹੜੇ ਬ੍ਰੈਡ ਰੋਲ ਹੈ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਤੇ ਲੱਗਦੇ ਵੀ ਬਹੁਤ ਟੇਸਟੀ ਹੈ। ਹੁਣ ਅਸੀਂ ਇਹਨੂੰ ਨਿਚੋੜ ਕੇ ਪਾਣੀ ਅਸੀਂ ਕੱਢ ਲਿਆ ਹੋਇਆ ਜੀ, ਤੇ ਹੁਣ ਅਸੀਂ ਇਹਦੇ ਵਿੱਚ ਆਲੂ ਜਿਹੜੇ ਉਹ ਫਿਲਿੰਗ ਕਰਾਂਗੇ। ਜਿੰਨੇ ਵੀ ਤੁਹਾਨੂੰ ਪਸੰਦ ਆ, ਤੁਸੀਂ ਜ਼ਿਆਦਾ ਖਾਣੇ ਪਸੰਦ ਕਰਦੇ ਤਾਂ ਜ਼ਿਆਦਾ ਵੀ ਪਾ ਲਓ। ਠੀਕ ਹੈ ਜੀ, ਆਹ ਇੱਦਾਂ ਅਸੀਂ ਕਰ ਲਏ। ਇੱਦਾਂ ਹੀ ਅਸੀਂ ਇਹਨੂੰ ਫੋਲਡ ਕਰ ਲੈਣਾ ਹੈਗਾ ਬ੍ਰੈਡ ਨੂੰ ਐਵੇਂ। ਬਸ ਜੀ, ਇਹ ਸਾਡਾ ਰੋਲ, ਬ੍ਰੈਡ ਰੋਲ ਪਕੌੜਾ ਬਣ ਕੇ ਰੈਡੀ ਹੈ। ਹੁਣ ਅਸੀਂ ਇਹਨੂੰ ਆਇਲ ਦੇ ਵਿੱਚ ਜਿਹੜਾ ਛੱਡਾਂਗੇ। ਆਇਲ ਵੀ ਗਰਮ ਹੋ ਚੁੱਕਾ। ਅਸੀਂ ਇਹਦੇ 'ਚ ਆਪਣਾ ਬ੍ਰੈਡ ਰੋਲ ਜਿਹੜਾ ਪਾ ਦਿੱਤਾ ਹੋਇਆ ਤੇ ਅਸੀਂ ਦੂਸਰਾ ਜਿਹੜਾ ਰੋਲ ਆ ਉਹ ਤਿਆਰ ਕਰਾਂਗੇ। ਐਵੇਂ ਹੀ ਅਸੀਂ ਦੂਸਰਾ ਰੋਲ ਵੀ ਬਣਾ ਕੇ ਵਿੱਚ ਇਹਦੇ ਛੱਡ ਦੇਣਾ ਜੀ ਆਇਲ ਦੇ।
ਹਾਂ ਲਓ ਜੀ, ਉਹ ਵੀ ਛੱਡਤਾ ਅਸੀਂ, ਦੂਸਰਾ ਵੀ। ਇਹਨੂੰ ਅਸੀਂ ਥੋੜਾ ਉਲਟ ਪਲਟ ਕਰਾਂਗੇ। ਮੀਡੀਅਮ ਫਲੇਮ ਤੇ ਬਣਾਵਾਂਗੇ ਤਾਂ ਕਿ ਬਾਹਰੋਂ ਸੜ ਨਾ ਜਾਵੇ ਬ੍ਰੈਡ ਤੇ ਫਿਰ ਉਹ ਸਹੀ ਨਹੀਂ ਲੱਗਣਾ। ਅਸੀਂ ਦੂਸਰੇ ਨੂੰ ਵੀ ਇਦਾਂ ਹੀ ਪਲਟ ਦੇਵਾਂਗੇ, ਹਲਕਾ ਹਲਕਾ ਬਰਾਊਨ ਕਰਾਂਗੇ। ਇਦਾਂ ਹੀ ਅਸੀਂ ਕਰਦਿਆਂ ਨੇ ਜੀ ਚਾਰ ਜਿਹੜੇ ਬ੍ਰੈਡ ਰੋਲ ਆ, ਉਹ ਅਸੀਂ ਕੜਾਈ ਦੇ ਵਿੱਚ ਪਾ ਦਿੱਤੇ ਹੋਏ ਆ, ਤੁਸੀਂ ਦੇਖ ਸਕਦੇ। ਦੋ ਸਾਡੇ ਬ੍ਰੈਡ ਰੋਲ ਤੇ ਰੈਡੀ ਹੋ ਗਏ ਹੋਏ ਆ, ਮਤਲਬ ਬਹੁਤ ਜਲਦੀ ਬਣਦੇ ਆ। ਇਹਨੂੰ ਵੇਸਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਵੇਸਣ ਨਹੀਂ ਲਗਾਈਦਾ। ਹੁਣ ਅਸੀਂ ਇੱਕ ਜਿਹੜਾ ਇਹ ਵਾਲਾ ਕੱਢ ਲਾਂਗੇ, ਪਹਿਲਾਂ ਪਾਇਆ ਸੀਗਾ। ਫਿਰ ਅਸੀਂ ਦੂਸਰਾ ਵੀ ਜਿਹੜਾ ਕੱਢ ਲਾਂਗੇ, ਉਹ ਵੀ ਹੋ ਗਿਆ ਹੋਇਆ। ਤੇ ਜਿਹੜਾ ਸਾਡੀ ਦੂਸਰੀ ਵੈਰਾਈਟੀ ਹੈ, ਉਹ ਹੈਗੀ ਐਵੇਂ ਜੀ, ਬ੍ਰੈਡ ਦੇ ਵਿੱਚ ਆਲੂ ਫਿਲਿੰਗ ਕਰਨੇ ਨੇ ਐਵੇਂ। ਇਸ ਤਰ੍ਹਾਂ ਆਲੂਆਂ ਨੂੰ ਲਗਾ ਕੇ ਚੰਗੀ ਤਰ੍ਹਾਂ ਦੂਸਰਾ ਬ੍ਰੈਡ ਵੀ ਇਹਦੇ ਉੱਪਰ ਰੱਖ ਦਾਂਗੇ ਇਸ ਤਰ੍ਹਾਂ। ਹੁਣ ਅਸੀਂ ਇਹਨੂੰ ਵੇਸਣ ਦੇ ਵਿੱਚ ਡਿਬੋ ਕੇ ਫਿਰ ਕੜਾਈ ਵਿੱਚ ਪਾਵਾਂਗੇ। ਪਹਿਲਾਂ ਅਸੀਂ ਕੜਾਈ ਵਾਲੇ ਬਾਹਰ ਕੱਢ ਲਈਏ ਪਕੌੜੇ। ਇਹਨੂੰ ਅਸੀਂ ਐਵੇਂ ਕਰਾਂਗੇ। ਹੁਣ ਅਸੀਂ ਇਹਨੂੰ ਕੜਾਈ ਦੇ ਵਿੱਚ ਜਿਹੜਾ ਪਾ ਦੇਣਾ, ਹੌਲੀ ਜਿਹੀ ਛੱਡਣਾ, ਧਿਆਨ ਨਾਲ ਕਿ ਹੱਥ ਤੇ ਨਾ ਪੈ ਜੇ ਜੀ ਤੇਲ ਦਾ ਛਿੱਟਾ। ਤੇ ਹੌਲੀ ਹੌਲੀ ਇਹ ਕੰਮ ਕਰਨ ਵਾਲੇ ਨੇ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਜਿਹੜੇ ਕਿ ਅਸੀਂ ਬ੍ਰੈਡ ਰੋਲ ਬਣਾਏ ਆ। ਦੇਖੋ, ਬਿਲਕੁਲ ਵੀ ਵਿੱਚ ਤੇਲ ਨਹੀਂ ਗਿਆ, ਕਿੰਨੇ ਵਧੀਆ ਬਣੇ ਨੇ ਡਰਾਈ ਜੇ, ਤੇ ਇਹ ਟੇਸਟ ਬਹੁਤ ਜ਼ਿਆਦਾ ਲੱਗਦੇ ਆ। ਇਹਨਾਂ ਨੂੰ ਵੇਸਣ ਨਹੀਂ ਆਪਾਂ ਲਗਾਇਆ, ਬਿਨਾਂ ਵੇਸਣ ਤੋਂ ਬਣੇ ਨੇ। ਆ ਲਓ ਜੀ, ਸਾਡਾ ਬ੍ਰੈਡ ਪਕੌੜਾ ਬਣ ਕੇ ਵੀ ਤਿਆਰ ਹੋ ਗਿਆ। ਹੁਣ ਇਹਨੂੰ ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਕਰ ਸਕਦੇ ਆ, ਸੌਰੀ, ਜਿਵੇਂ ਛੋਟੇ ਛੋਟੇ ਚਾਰ ਪੀਸ ਵੀ ਕਰ ਲਓ ਤੇ ਤੁਸੀਂ ਐਵੇਂ ਵੀ ਕੱਟ ਲਓ। ਠੀਕ ਹੈ ਜੀ। ਦੇਖੋ, ਅਸੀਂ ਪੀਜ਼ਾ ਕਟਰ ਨਾਲ ਕੱਟ ਕੀਤਾ ਤੇ ਤੁਸੀਂ ਵੀ ਖਾਓ, ਇੰਜੋਏ ਕਰੋ ਤੇ ਦੱਸਣਾ ਕਿਵੇਂ ਦੀ ਲੱਗੀ ਰੈਸਪੀ। ਮਿਲਦੇ ਨੈਕਸਟ ਵਲੌਗ ਨਾਲ। Thank you.